ਐਸਾ ਕਿਹੜਾ ਵਰ ਮੰਗਦੇ ਨੇ ਦੀਵਾਨ ਟੋਡਰਮੱਲ ਜੀ ਗੁਰੂ ਗੋਬਿੰਦ ਸਿੰਘ ਜੀ ਤੋਂ ਕਿ ਸਾਰੀ ਸੰਗਤ ਹੀ ਹੈਰਾਨ ਹੋ ਜਾਂਦੀ ਆ? ਤੇ ਕਿਵੇਂ ਸੰਸਕਾਰ ਕਰਦੇ ਨੇ ਦੀਵਾਨ ਟੋਡਰਮੱਲ ਜੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ? 78,000 ਸੋਨੇ ਦੀਆਂ ਮੋਹਰਾਂ ਰੱਖਣ ਤੋਂ ਬਾਅਦ ਜਦੋਂ ਜ਼ਮੀਨ ਖਰੀਦੀ ਜਾਂਦੀ ਆ, ਉਸ ਤੋਂ ਬਾਅਦ ਇੱਕ ਚੰਦਨ ਦੀ ਲੱਕੜ ਦੀ ਚਿਖਾ ਤਿਆਰ ਕੀਤੀ ਜਾਂਦੀ ਆ। ਭਾਈ ਟੋਡਰਮੱਲ ਜੀ, ਭਾਈ ਨਾਗਰਮੱਲ ਜੀ ਤੇ ਭਾਈ ਮੋਤੀ ਰਾਮ ਮਹਿਰਾ ਜੀ ਇਹ ਚਿਖਾ ਨੂੰ ਤਿਆਰ ਕਰਦੇ ਨੇ। ਉਸ ਤੋਂ ਬਾਅਦ ਚਿਖਾ ਦੇ ਉੱਤੇ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਦੇਹ ਨੂੰ ਰੱਖਿਆ ਜਾਂਦਾ ਆ। ਵਿਚਕਾਰਲੇ ਪਾਸੇ ਦੋਵੇਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਪਵਿੱਤਰ ਦੇਹਾਂ ਨੂੰ ਮਾਤਾ ਜੀ ਦੇ ਦੋਵੇਂ ਪਾਸੇ ਰੱਖਿਆ ਜਾਂਦਾ ਹੈ। ਸੰਸਕਾਰ ਤੋਂ ਬਾਅਦ ਜਦੋਂ ਫੁੱਲ ਚੁਗੇ ਜਾਂਦੇ ਨੇ, ਇੱਕ ਅੱਡ ਘੜੇ ਦੇ ਵਿੱਚ ਸਾਰੀ ਵਿਭੂਤੀ ਨੂੰ ਪਾ ਲਿਆ ਜਾਂਦਾ ਆ। ਉਸ ਵਿਭੂਤੀ ਵਾਲੇ ਘੜੇ ਨੂੰ ਥੜੇ ਦੇ ਵਿੱਚ ਹੀ ਸਥਾਪਿਤ ਕਰ ਦਿੱਤਾ ਜਾਂਦਾ ਹੈ, ਕਿਉਂਕਿ ਕਾਨੂੰਨੀ ਤੌਰ ਦੇ ਉੱਤੇ ਉਹ ਜਗ੍ਹਾ ਦੀਵਾਨ ਟੋਡਰਮੱਲ ਜੀ ਨੇ ਖਰੀਦ ਲਈ ਸੀ ਵਜ਼ੀਰ ਖਾਨ ਤੋਂ। ਉਸ ਤੋਂ ਬਾਅਦ ਜਦੋਂ ਕੁਝ ਕੁ ਸਮਾਂ ਨਿਕਲਦਾ ਆ, ਦੀਵਾਨ ਟੋਡਰਮੱਲ ਜੀ ਨੂੰ ਦਰਸ਼ਨ ਹੁੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ। ਗੁਰੂ ਗੋਬਿੰਦ ਸਿੰਘ ਜੀ ਬਹੁਤ ਖੁਸ਼ ਹੁੰਦੇ ਨੇ ਟੋਡਰਮੱਲ ਜੀ ਤੋਂ। ਗੁਰੂ ਜੀ ਕਹਿੰਦੇ ਨੇ, ਦੀਵਾਨ ਟੋਡਰਮੱਲ ਜੀ, ਮੰਗੋ, ਤੁਹਾਨੂੰ ਕੀ ਵਰ ਚਾਹੀਦਾ ਆ? ਉਦੋਂ ਦੀਵਾਨ ਟੋਡਰਮੱਲ ਜੀ ਵਰ ਮੰਗਦੇ ਨੇ ਕਿ ਮੇਰਾ ਸਾਰਾ ਵੰਸ਼ ਇੱਥੇ ਹੀ ਮੁੱਕ ਜਾਵੇ।